ਹੋਣਾ ਲਾਈਵ ਚੱਲ ਰਿਹਾ, ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖਾਂ ਕਰੋੜਾਂ ਲੋਕ ਦੇਖ ਰਹੇ ਨੇ, ਪਤਾ ਲੱਗੇ, ਕਿਉਂਕਿ ਅਸੀਂ ਹਰ ਰੋਜ਼ ਵੱਖ-ਵੱਖ ਏਰੀਏ ਦੇ ਵਿੱਚ ਜਾਂਦੇ ਹਾਂ, ਕਿਤੇ ਇਹ ਨਾ ਹੋਵੇ ਕਿ ਮੁੱਦਕੀ ਦੀਆਂ ਤੀਆਂ ਬਹੁਤ ਠੰਡੀਆਂ ਸੀ। ਕੈਮਰੇ ਦੇ ਅੱਖ ਵਿੱਚ ਆਪਾਂ ਸਾਰੇ ਪਤਾ ਲੱਗੇ ਵੀ ਉੱਥੇ ਦੀਆਂ ਕੁੜੀਆਂ ਦੇ ਵਿੱਚ ਬਹੁਤ ਜੋਸ਼ ਸੀ ਤੇ ਇੰਨੇ ਜੋਸ਼ ਦੇ ਨਾਲ ਤੀਆਂ ਮਨਾਈਆਂ ਨੇ। ਜਿਹੜੀ ਵੱਲੋਂ ਉੱਥੇ ਪਈ ਉਹ ਕਿਤੇ ਨਹੀਂ ਪੈਣੀ। ਤੁਹਾਡੀਆਂ ਕੂਕਾਂ ਤੇ ਤੁਹਾਡੀਆਂ ਤਾੜੀਆਂ ਨੇ ਦੱਸਣੀਆਂ, ਤੁਹਾਡੀਆਂ ਉੱਚੀਆਂ ਬਾਹਾਂ ਨੇ ਦੱਸਣੀਆਂ। ਦੇਖਦਾ ਮੈਂ ਜੇਤੂ ਕਰਾਰ ਦਿੰਨਾ ਕਿਹੜੀਆਂ ਜਿੱਤਦੇ ਹੋ, ਇੱਧਰਲੇ ਕਿ ਇੱਧਰਲੇ। ਮੇਰੇ ਖਿਆਲ ਇੱਧਰ ਯੰਗ ਕੁੜੀਆਂ ਜ਼ਿਆਦੇ ਨੇ, ਇੱਧਰ ਸਾਡੀਆਂ ਭੈਣਾਂ ਜ਼ਿਆਦੇ ਨੇ। ਇਹ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤੁਸੀਂ ਚੰਗੀ ਤਰ੍ਹਾਂ ਹਰਾਉਣਾ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਬੱਲੇ ਬੱਲੋ ਪੈਂਦੀ ਐ ਨੀ ਛਾਵਾਂ ਬੱਲੋ ਪੈਂਦੀ ਐ, ਬੱਲੇ ਬੱਲੋ ਪੈਂਦੀ ਐ ਨੀ ਛਾਵਾਂ ਬੱਲੋ ਪੈਂਦੀ ਐ, ਬੱਲੇ ਬੱਲੋ ਪੈਂਦੀ ਐ ਨੀ ਛਾਵਾਂ ਬੱਲੋ ਪੈਂਦੀ ਐ, ਬੱਲੇ ਬੱਲੋ ਪੈਂਦੀ ਐ ਨੀ ਛਾਵਾਂ ਬੱਲੋ ਪੈਂਦੀ ਐ, ਬੱਲੇ ਬੱਲੋ ਪੈਂਦੀ ਐ ਨੀ ਛਾਵਾਂ ਬੱਲੋ ਪੈਂਦੀ ਐ। ਨਾ ਸੌ ਚੋਂ ਜ਼ੀਰੋ ਪਰਸੈਂਟ। ਤੁਹਾਡੀਆਂ ਬਾਹਾਂ ਉੱਪਰ ਤੇ ਜੋਸ਼ ਆ। ਮੇਰੀਆਂ ਮਾਂ ਦਾ ਮਾਂ ਹੋਰੀਆਂ ਖੜੀਆਂ ਰਹੀਆਂ, ਮਾਂ ਨੂੰ ਪੁੱਛ ਕੇ ਦੇਖੋ ਜਦੋਂ ਇਹਨਾਂ ਦੇ ਸਮੇਂ 'ਚ ਬੱਲੋ ਪੈਂਦੀ ਸੀ, ਕੁੜੀਆਂ ਜਾਮ ਲਾ ਦਿੰਦੀਆਂ ਸੀ, ਚਾਰ ਚਾਰ ਘੰਟੇ ਪਿੰਡਾਂ ਦੇ ਜਾਮ ਨਹੀਂ ਖੁੱਲਦੇ ਹੁੰਦੇ ਸੀ, ਐਸੀ ਬੱਲੋ ਪੈਂਦੀ ਸੀ। ਤੁਸੀਂ ਬੋਲਣਾ ਬੱਲੇ ਬੱਲੋ ਪੈਂਦੀ ਐ ਨੀ, ਬੱਲੇ ਬੱਲੋ ਪੈਂਦੀ ਐ ਨੀ, ਬੱਲੇ ਬੱਲੋ ਪੈਂਦੀ ਐ ਨੀ, ਬੱਲੇ ਬੱਲੋ ਪੈਂਦੀ ਐ ਨੀ। ਬੱਲੋ ਦਸ ਕੁ ਪਰਸੈਂਟ ਉੱਠੀ ਐ ਜੀ। ਤੁਹਾਡੀਆਂ ਖੁਸ਼ੀਆਂ ਨੂੰ ਆਦਮ ਦੇ ਆਮਦ ਹੁੰਦੀ ਹੈ ਖੁਸ਼- ਖੁਸ਼ੀਆਂ ਦੀ। ਤੁਹਾਡੇ ਗਮ, ਤੁਹਾਡੇ ਕਲੇਸ਼, ਤੁਹਾਡਾ ਆਲ ਸਭ ਉੱਡ ਜਾਂਦਾ ਹੁੰਦਾ। ਬੱਲੋ ਦਾ ਮਤਲਬ ਇਹ ਹੁੰਦਾ, ਜਦੋਂ ਇੰਨੀਆਂ ਕੁੜੀਆਂ ਰਲ ਕੇ ਆਪਣੇ ਅੰਦਰਲੀ ਖੁਸ਼ੀ ਨੂੰ ਨੇ, ਇਹ ਕਿਲਕਾਰੀਆਂ ਸਾਡੀਆਂ ਚਾਅ ਦੀਆਂ ਨੇ, ਖੁਸ਼ੀ ਦੀਆਂ ਨੇ। ਸੋ ਦੇਖਦੇ ਹਾਂ ਉੱਪਰ ਬਾਹਾਂ ਖੜੀਆਂ ਕਰਨੀਆਂ ਤੇ ਜ਼ੋਰ ਦੀ ਕੂਕਣਾ, ਪਤਾ ਲੱਗੇ ਵੀ ਹਾਂ ਬੱਲੋ ਪਈ ਹੈ। ਆ ਕੈਮਰਾ ਤੁਹਾਨੂੰ ਲੱਖਾਂ ਲੋਕਾਂ ਨੂੰ ਲੋਕ ਤੁਹਾਨੂੰ ਦੇਖ ਰਹੇ ਨੇ, ਪਤਾ ਲੱਗੇ ਹਾਂ ਬੱਲੇ ਵੱਲੋਂ ਪੈਂਦੀ ਐ ਨੀ, ਬੱਲੇ ਵੱਲੋਂ ਪੈਂਦੀ ਐ ਨੀ, ਐ ਨੀ ਸ਼ਾਮ ਵੱਲੋਂ ਪੈਂਦੀ ਐ, ਬੱਲੇ ਵੱਲੋਂ ਪੈਂਦੀ ਐ ਨੀ, ਸ਼ਾਮ ਵੱਲੋਂ ਪੈਂਦੀ ਐ, ਬੱਲੇ ਵੱਲੋਂ ਪੈਂਦੀ ਐ ਨੀ, ਸ਼ਾਮ ਵੱਲੋਂ ਪੈਂਦੀ ਐ, ਬੱਲੇ ਵੱਲੋਂ ਪੈਂਦੀ ਐ ਨੀ, ਸ਼ਾਮ ਵੱਲੋਂ ਪੈਂਦੀ ਐ। ਪਿੰਡੀ ਪਿੰਡ ਦੀ ਸੱਤ ਵਿੱਚ ਕੁੜੀਆਂ ਤੋਂ ਭੁੱਲੇ ਆਈਆਂ, ਹੱਥ ਵਿੱਚ ਝੰਡੀ ਜਾਣੀ ਜਿਹਦੇ ਹੱਥ ਵਿੱਚ ਬੱਲੋ ਹੇ ਹੇ ਬੱਲੋ ਹੇ ਬੱਲੋ ਹੇ ਹੇ ਬੱਲੋ ਬੱਲੋ ਬੱਲੇ ਬੱਲੋ ਪੈਂਦੀ ਐ ਨੀ ਸ਼ਾਮ ਬੱਲੋ ਪੈਂਦੀ ਐ, ਬੱਲੇ ਬੱਲੋ ਪੈਂਦੀ ਐ ਨੀ ਸ਼ਾਮ ਬੱਲੋ ਪੈਂਦੀ ਐ, ਬੱਲੇ ਬੱਲੋ ਪੈਂਦੀ ਐ ਨੀ ਸ਼ਾਮ ਬੱਲੋ ਪੈਂਦੀ ਐ, ਬੱਲੇ ਬੱਲੋ ਪੈਂਦੀ ਐ ਨੀ ਸ਼ਾਮ ਬੱਲੋ ਪੈਂਦੀ ਐ। ਹੁਣ ਆਪਾਂ ਪਿੰਡ ਦੇ ਪੰਡਤ ਨੂੰ ਫੜਦੇ ਆ, ਜੋ ਪਤਾ ਲੱਗੇ।
ਥੋੜਾ ਮਠਾਸ ਰੱਖਣੀ ਹੈ, ਜ਼ਿਆਦਾ ਤੇਜ਼ ਨਹੀਂ। ਜਾਵੇ ਪੰਡਤ ਆਵੇ ਤੇਰੀ ਗੜ ਵੀ ਗੰਗਾ ਨੂੰ, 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 ਜਾਵੇ ਪੰਡਤ ਆਵੇ ਤੇਰੀ ਗੜ ਵੀ ਗੰਗਾ ਨੂੰ। ਹੱਲੇ ਬਾਣੀਆਂ ਮੈਂ ਪਤਾ ਤਕੜੀ ਦੀ ਡੰਡੀ ਵਾਂਗੂ, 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 ਹੱਲੇ ਬਾਣੀਆਂ ਮੈਂ ਪਤਾ ਤਕੜੀ ਦੀ ਡੰਡੀ ਵਾਂਗੂ। ਤੇਰੀ ਅੱਖ ਤੇ ਪਰਿੰਡ ਲੜ ਜਾਵੇ ਤੀਆਂ ਵੇ ਹਟਾਉਣ ਵਾਲਿਆ, ਤੇਰੀ ਅੱਖ ਤੇ ਪਰਿੰਡ ਲੜ ਜਾਵੇ
ਤੀਆਂ ਵੇ ਹਟਾਉਣ ਵਾਲਿਆ,
ਤੇਰੀ ਅੱਖ ਤੇ ਪਰਿੰਡ ਲੜ ਜਾਵੇ
ਤੀਆਂ ਵੇ ਹਟਾਉਣ ਵਾਲਿਆ,
ਤੇਰੀ ਸੀੜੀ ਨੂੰ ਟੱਪਾ ਨਾ ਜਾਵੇ ਤੀਆਂ ਵੇ
ਤੀਆਂ ਵੇ ਹਟਾਉਣ ਵਾਲਿਆ,
ਤੇਰੀ ਜੀਵੇ ਬੱਚਿਆਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਬੱਚਿਆਂ ਦੀ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਸਾਡੀ ਵੀ ਉਮਰ ਲੱਗ ਜਾ ਬਾਸਾ ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ,
ਤੀਆਂ ਵੇ ਲਵਾਉਣ ਵਾਲਿਆ,
ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ,
ਤੀਆਂ ਵੇ ਲਵਾਉਣ ਵਾਲਿਆ।
ਅਸੀਂ ਤੀਆਂ ਨੂੰ ਵਿਦਾ ਕਰ ਆਈਆਂ, ਠੰਡੇ ਸਿਲੇ ਹੋ ਜੋ ਵੀਰ ਨੂੰ, ਅਸੀਂ ਤੀਆਂ ਨੂੰ ਵਿਦਾ ਕਰ ਆਈਆਂ,
ਠੰਡੇ ਸਿਰੇ ਹੋ ਜੋ ਵੀਰ,
ਅਸੀਂ ਤੀਆਂ ਨੂੰ ਵਿਦਾ ਕਰ ਆਈਆਂ,
ਠੰਡੇ ਸਿਰੇ ਹੋ ਜੋ ਵੀਰ,
ਅਸੀਂ ਤੀਆਂ ਨੂੰ ਵਿਦਾ ਕਰ ਆਈਆਂ, ਠੰਡੇ ਸਿਲੇ ਹੋ ਜੋ ਵੀਰ ਨੂੰ, ਅਸੀਂ ਤੀਆਂ ਨੂੰ ਵਿਦਾ ਕਰ ਆਈਆਂ,
ਠੰਡੇ ਸਿਰੇ ਹੋ ਜੋ ਵੀਰ,
ਅਸੀਂ ਤੀਆਂ ਨੂੰ ਵਿਦਾ ਕਰ ਆਈਆਂ,
ਠੰਡੇ ਸਿਰੇ ਹੋ ਜੋ ਵੀਰ।
ਸਾਰੇ ਪਿੰਡਾਂ ਨੇ ਗੋਲ ਗਲੇ ਖਾਦੇ, ਕੁੜੀਆਂ ਦਾ ਪੱਜ ਲਾ ਕੇ, ਸਾਰੇ ਪਿੰਡਾਂ ਨੇ ਗੋਲ ਗਲੇ ਖਾਦੇ,
ਕੁੜੀਆਂ ਦਾ ਪੱਜ ਲਾ ਕੇ,
ਸਾਰੇ ਪਿੰਡਾਂ ਨੇ ਗੋਲ ਗਲੇ ਤੀਜਦੀਆਂ,
ਬੜੇ ਦਿਨਾਂ ਨੂੰ ਫੇਰਦੀਆਂ ਤੀਜਦੀਆਂ,
ਬੜੇ ਦਿਨਾਂ ਨੂੰ ਫੇਰਦੀਆਂ ਬੜੇ ਦਿਨਾਂ ਨੂੰ ਫੇਰਦੀਆਂ ਤੀਜਦੀਆਂ।
ਤੀਜਦੀਆਂ,
ਜਿਸ ਹਿਸਾਬ ਨਾਲ ਤੁਸੀਂ ਵੀ ਤੀਆਂ ਨੂੰ ਵਿਦਾ ਕਰ ਰਹੇ ਹੋ ਨਾ, ਤੀਆਂ ਨੇ ਮੁੜ ਕੇ ਨਹੀਂ ਆਉਣਾ। ਤੀਆਂ ਵੀ ਸੋਚਦੀਆਂ ਹੋਣਗੀਆਂ ਕਿੰਨੀਆਂ ਸੁਸਤ ਕੁੜੀਆਂ ਦੇ ਪੱਲੇ ਪੈ ਗਈਆਂ ਸੀ। ਭੈਣੋ ਮੇਰੀ, ਉਹ ਤੀਆਂ ਘਟ ਜਾਂਦਾ। ਅਖੀਰਲੀਆਂ ਬੋਲੀਆਂ ਨੇ, ਉਹਨਾਂ ਨੂੰ ਪੂਰੇ ਜੋਸ਼ ਦੇ ਨਾਲ ਪਾਓ, ਪਤਾ ਲੱਗੇ ਕੂਕਾਂ ਤੁਹਾਡੀਆਂ। ਲੰਬੜ ਕਰੂਗਾ ਰੋਟੀ ਕੁੜੀ ਹੋਰੇ ਪੋਣੀ, ਲੰਬੜ ਕਰੂ ਨਗਰ ਕਰੂਗਾ ਰੋਟੀ ਕੁੜੀ ਹੋ ਜਾਇਓ ਨਾ, ਨਗਰ ਕਰੂਗਾ ਰੋਟੀ ਕੁੜੀ ਹੋ ਜਾਇਓ ਨਾ,
ਨਗਰ ਕਰੂਗਾ ਰੋਟੀ ਕੁੜੀ ਹੋ ਜਾਇਓ ਨਾ,
ਨਗਰ ਕਰੂਗਾ ਬੇਬੇ ਕਰੂਗੀ ਰੋਟੀ ਕੁੜੀਓ ਜਾਇਓ ਨਾ।
ਬੇਬੇ ਕਰੂਗੀ ਰੋਟੀ ਕੁੜੀਓ ਜਾਇਓ ਨਾ।
ਬੇਬੇ ਕਰੂਗੀ ਰੋਟੀ ਬੇਬੇ ਕਰੂਗੀ ਰੋਟੀ
ਕੁੜੀਓ ਜਾਇਓ ਨਾ। ਕੁੜੀਓ ਜਾਇਓ ਨਾ।
ਰੋਟੀ ਲਈ ਹਾਂ ਕਰੀ ਆ। ਬੇਬੇ ਕਰੂਗੀ ਰੋਟੀ ਕੁੜੀਓ ਜਾਇਓ ਨਾ।
ਬੇਬੇ ਕਰੂਗੀ ਰੋਟੀ ਕੁੜੀਓ ਜਾਇਓ ਨਾ।
ਬੇਬੇ ਕਰੂਗੀ ਰੋਟੀ ਬੇਬੇ ਕਰੂਗੀ ਰੋਟੀ
ਕੁੜੀਓ ਜਾਇਓ ਨਾ। ਕੁੜੀਓ ਜਾਇਓ ਨਾ। ਦਾ ਖੂੰਡਾ ਸਾਡੇ ਯਾਦ ਨਹੀਂ, ਸਾਡੇ ਯਾਦ ਨਹੀਂ, ਸਾਡੇ ਯਾਦ ਨਹੀਂ।
ਲੰਬੜਦਾਰ ਦਾ ਖੂੰਡਾ ਲੰਬੜਦਾਰ ਦਾ ਖੂੰਡਾ ਥਾਣੇਦਾਰ ਕੀ ਜਾਣੇ ਨੀ ਕੁੜੀਆਂ ਦੀ ਮੰਡਲੀ ਨੂੰ, ਥਾਣੇਦਾਰ ਕੀ ਜਾਣੇ ਨੀ ਕੁੜੀਆਂ ਦੀ ਮੰਡਲੀ ਨੂੰ,
ਥਾਣੇਦਾਰ ਕੀ ਜਾਣੇ ਕੁੜੀਆਂ ਦੀ ਮੰਡਲੀ ਨੂੰ, ਕੁੜੀਆਂ ਦੀ ਮੰਡਲੀ ਨੂੰ, ਕੁੜੀਆਂ ਦੀ ਮੰਡਲੀ ਨੂੰ।
ਥਾਣੇਦਾਰ ਕੀ ਜਾਣੇ ਥਾਣੇਦਾਰ ਕੀ ਜਾਣੇ ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ,
ਖੇਡ ਲੋ ਨੀ ਕੁੜੀਓ,
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ,
ਖੇਡ ਲੋ ਨੀ ਕੁੜੀਓ।
ਹੱਸਣ ਖੇਡ ਨਾ ਰਹਿ ਜਾਊਗਾ ਕੋਈ ਬੂਝੜ ਜਾ ਜੱਟ, ਕੋਈ ਬੂਝੜ ਜਾ ਜੱਟ ਕੋਈ ਬੂਝੜ ਜਾ ਜੱਟ ਕੋਈ ਬੂਝੜ ਜਾ ਜੱਟ
ਰਹਿ ਜਾਊਗਾ, ਰਹਿ ਜਾਊਗਾ, ਰਹਿ ਜਾਊਗਾ।
ਨਦੀ ਦੇ ਕਿਨਾਰੇ ਖਿੜੇ ਦੋ ਫੁੱਲ ਸੂਹੇ,
ਨਦੀ ਦੇ ਕਿਨਾਰੇ ਖਿੜੇ ਦੋ ਫੁੱਲ ਸੂਹੇ,
ਨਦੀ ਦੇ ਕਿਨਾਰੇ ਖਿੜੇ ਦੋ ਫੁੱਲ ਸੂਹੇ, ਨਦੀ ਦੇ ਕਿਨਾਰੇ ਖਿੜੇ
ਦੋ ਫੁੱਲ ਸੂਹੇ।
ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ
ਮਾਪਿਆਂ ਦੇ ਬੂਹੇ,
ਮੌਜ ਬੜੀ ਨੀ ਇਹਨਾਂ
ਮਾਪਿਆਂ ਦੇ ਬੂਹੇ, ਮਾਪਿਆਂ ਦੇ ਬੂਹੇ।
ਮੌਜ ਬੜੀ ਨੀ ਇਹਨਾਂ ਕੂਕਦੀਆਂ ਕੋਲਾਂ ਕਿਤੇ ਬੋਲਦੇ ਨੇ ਮੋਰਨੀ, ਕੂਕਦੀਆਂ ਕੋਲਾਂ ਕਿਤੇ ਬੋਲਦੇ ਨੇ ਮੋਰਨੀ, ਕੂਕਦੀਆਂ ਕੋਲਾਂ ਕਿਤੇ ਬੋਲਦੇ ਨੇ ਮੋਰਨੀ, ਕੂਕਦੀਆਂ ਕੋਲਾਂ ਕਿਤੇ
ਬੋਲਦੇ ਨੇ ਮੋਰਨੀ।
ਹੱਸ ਲੋ ਕੁੜੀਓ ਨੀ ਕੱਲ ਹੋਣਾ ਕਿਤੇ ਹੋਰ ਨੀ,
ਹੱਸ ਲੋ ਕੁੜੀਓ ਨੀ ਕੱਲ ਹੋਣਾ ਕਿਤੇ ਹੋਰ ਨੀ,
ਨੱਚ ਲੋ ਕੁੜੀਓ ਨੀ ਕੱਲ
ਹੋਣਾ ਕਿਤੇ ਹੋਰ ਨੀ,
ਨੱਚ ਲੋ ਕੁੜੀਓ ਨੀ ਕੱਲ
ਹੋਣਾ ਕਿਤੇ ਹੋਰ ਨੀ।
ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ,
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 ਅਸਾਂ ਨੇ ਖਾਧੀਆਂ ਕੁੱਟ ਚੂਰੀਆਂ, ਅੱਜ ਹੋਈਆਂ ਮਰਾਦਾਂ, ਅੱਜ ਹੋਈਆਂ ਮਰਾਦਾਂ, ਅੱਜ ਹੋਈਆਂ ਮਰਾਦਾਂ, ਅੱਜ ਹੋਈਆਂ ਮਰਾਦਾਂ,
ਸਭੇ ਪੂਰੀਆਂ, ਸਭੇ ਪੂਰੀਆਂ, ਸਭੇ ਪੂਰੀਆਂ।
ਵੀ ਨੱਚੀਆਂ ਤੇ ਮਾਵਾਂ ਵੀ ਨੱਚੀਆਂ,
ਭੈਣਾਂ ਵੀ ਨੱਚੀਆਂ ਤੇ ਮਾਵਾਂ ਵੀ ਨੱਚੀਆਂ।
ਰੋਕ ਲੂ ਇਹਨਾਂ ਨੂੰ ਕਿਹੜਾ ਕੁੜੀਓ, ਅੱਜ ਨੱਚ ਨੱਚ ਪੱਟ ਦੋ ਕਿਹੜਾ ਕੁੜੀਓ, ਅੱਜ ਨੱਚ ਨੱਚ ਪੱਟ ਦੋ ਅੱਜ ਨੱਚ ਨੱਚ ਪੱਟ ਦੋ ਅੱਜ ਨੱਚ ਨੱਚ ਪੱਟ ਦੋ
ਕਿਹੜਾ ਕੁੜੀਓ, ਕਿਹੜਾ ਕੁੜੀਓ, ਕਿਹੜਾ ਕੁੜੀਓ।
ਬਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ ਸਾਉਣ ਦੀ ਮੈਂ
ਨੀ
ਨੀ ਸਾਉਣ ਵੀਰ ਇਕੱਠੀਆਂ ਕਰੇ, ਬਾਦੋ ਜੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਬਾਦੋ ਜੰਦਰਾਂ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਪਿਆਰੀ ਸੰਗ ਤੇ ਆਪਾਂ ਪਿਆਰੀ ਸੰਗ ਤੇ ਆਪਾਂ ਪਿਆਰੀ ਸੰਗ ਤੇ ਆਪਾਂ ਪਿਆਰੀ ਸੰਗ ਤੇ ਆਪਾਂ ਪਿਆਰੀ ਸੰਗ ਨੂੰ ਮਿਲਾਂਗੇ, ਪਿਆਰੀ ਸੰਗ ਤੇ ਆਪਾਂ ਪਿਆਰੀ ਸੰਗ ਤੇ ਆਪਾਂ ਪਿਆਰੀ ਸੰਗ ਤੇ ਆਪਾਂ ਪਿਆਰੀ ਸੰਗ ਤੇ ਆਪਾਂ
ਬਾਦੋ ਜੰਦਰਾਂ ਬੂਹੇ ਤੇ ਮਿਲਾਂਗੇ, ਬੂਹੇ ਤੇ ਮਿਲਾਂਗੇ, ਮੇਲੇ ਤੇ ਮਿਲਾਂਗੇ, ਮੇਲੇ ਤੇ ਮਿਲਾਂਗੇ, ਹੋਰੇ ਨੂੰ ਮਿਲਾਂਗੇ, ਹੋਰੇ ਨੂੰ ਮਿਲਾਂਗੇ, ਹੋਰੇ ਨੂੰ ਮਿਲਾਂਗੇ, ਹੋਰੇ ਨੂੰ ਮਿਲਾਂਗੇ।
ਸੀ ਤੀਆਂ ਬਹੁਤੀਆਂ ਭੈਣਾਂ ਮੇਰੀਆਂ ਅਜੇ ਆਈਆਂ ਨਹੀਂ ਸੀਗੀਆਂ। ਹੁਣ ਉਹਨਾਂ ਨੂੰ ਇਸ ਮੇਲੇ ਦਾ ਮਹੱਤਵ ਦੱਸਿਆ ਸੀ, ਇਸ ਮੇਲੇ ਦਾ ਕਾਰਨ ਦੱਸਿਆ ਸੀ, ਕਿਹੜੇ ਕਾਰਨਾਂ ਕਰਕੇ ਆਧੁਨਿਕ ਤੀਆਂ ਲੱਗ ਰਹੀਆਂ ਨੇ, ਕਿੰਨਾ ਕਾਰਨਾਂ ਕਰਕੇ ਇੰਨੀਆਂ ਧੀਆਂ ਜੁਟ ਰਹੀਆਂ ਨੇ। ਮਾਵਾਂ ਤੇ ਧੀਆਂ ਦਾ ਵਿਰਾਗ ਹੁੰਦਾ, ਆਪਸ 'ਚ ਹੀ ਰਿਸ਼ਤਿਆਂ ਦੀ ਗੱਲਬਾਤ ਹੁੰਦੀ ਹੈ ਕਿ ਲੋਕ ਗੀਤਾਂ ਦਾ ਨਹੀਂ ਪਤਾ ਲੱਗਣਾ। ਜਦੋਂ ਇਹ ਤੀਆਂ ਸ਼ੁਰੂ ਹੁੰਦੀਆਂ ਸੀ ਤਾਂ ਕੁੜੀਆਂ ਕੁਝ ਰਵਾਇਤਾਂ ਦੇ ਰਾਹੀਂ ਆਪਣੇ ਮਾਂ-ਬਾਪ ਨੂੰ ਕੁਝ ਸੱਦਾ ਦਿੰਦੀਆਂ ਸੀ। ਉਹ ਗੀਤ ਦੀਆਂ ਦੋ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਤੀਆਂ ਤਾਂ ਲੱਗੀਆਂ ਕਿਤੇ ਸਾਨੂੰ ਵੀ ਲਈ ਬਲਾ ਨੀ ਭਲੀਏ, ਕੀ ਕਹਿਣਾ ਪੈ ਜਾਂ ਤੇਰੇ ਵੀਰ ਨੂੰ ਨੀ ਮੇਰੀ ਭੋਲੀ ਧੀਏ। ਸ਼ੇਰਾਂ ਨੂੰ ਪਾਵਾਂ ਬੋਟੀਆਂ ਨੀ ਮੇਰੀ ਰਾਣੀ ਏ ਮਾਏ, ਕਿਤੇ ਵੀਰ ਨੂੰ ਲਮਾ ਲੰਗਾ ਨੀ ਭਲੀਏ। ਤੀਆਂ ਨੂੰ ਸਾਰੇ ਤੋਰੀ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਹੱਕ ਲੱਗਦਾ ਜੀ ਨੀ ਭਲੀਏ। ਕੋਈ ਤਾਰੇ ਗਿਣਦਿਆਂ ਰਾਤ ਨੀ ਭਲੀਏ। ਸੋ ਇਹਨਾਂ ਗੀਤਾਂ ਦੇ ਵਿੱਚ ਬਹੁਤ ਸਾਰਾ ਵਿਰਾਗ, ਬਹੁਤ ਸਾਰਾ ਦਰਦ ਹੁੰਦਾ। ਸੋ ਇਸੇ ਤਰ੍ਹਾਂ ਭੈਣੋ ਮੇਰੀਓ, ਤੁਸੀਂ ਸਾਡੇ ਗੀਤਾਂ ਨਾਲ, ਸਾਡੀ ਬੋਲੀਆਂ ਨਾਲ, ਸਾਡੀਆਂ ਇਹਨਾਂ ਤੀਆਂ ਨਾਲ ਜੁੜੇ ਰਿਹਾ ਕਰੋ। ਸੋ ਇਹਨਾਂ ਕਹਿੰਦੇ ਹੋਏ ਤੁਹਾਡੇ ਤੋਂ ਅਸੀਂ ਖਿਮਾ ਦੀ ਜਾਚਕਾਂ। ਮਸਾਂ ਕੁੜੀਆਂ ਨੇ ਸਾਡੀਆਂ ਪੇਕਿਆਂ ਵੱਲ ਆਉਣ ਲੱਗੀਆਂ ਨੇ। ਤੁਸੀਂ ਸਾਰੇ ਸਾਡੇ ਪਿੰਡ ਸਮਾਉ ਦੀਆਂ ਤੀਆਂ ਵੇਖਦੇ ਹੋ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਆਉਂਦੀਆਂ ਨੇ। ਜੋ ਤੀਆਂ ਨੇ ਸਾਡੀਆਂ ਪੰਦਰਾਂ ਦਿਨ ਚੱਲਦੀਆਂ ਨੇ, ਚਾਰ ਤਰੀਕ ਤੋਂ ਆਰੰਭ ਹੋਈਆਂ ਨੇ, ਅਠਾਰਾਂ ਤਰੀਕ ਨੂੰ ਉਹਨਾਂ ਦੀ ਸਮਾਪਤੀ ਹੈ। ਇਹ ਤੀਆਂ ਦੇ ਵਿੱਚ ਬਹੁਤ ਸਾਰੀਆਂ ਅਰਦਾਸਾਂ, ਬਹੁਤ ਸਾਰੀਆਂ ਦੁਆਵਾਂ ਹੁੰਦੀਆਂ ਨੇ। ਜਦੋਂ ਤੀਆਂ ਦੇ ਵਿੱਚ ਕੁੜੀਆਂ ਕੋਈ ਕੁਛ ਮੰਗਦੀਆਂ ਨੇ, ਤਾਂ ਉਹਨਾਂ ਨੂੰ ਸੱਚੀ ਮੁੱਚੀ ਇਹ ਤੀਆਂ ਦੀਆਂ ਇਸ ਸੰਗਤ ਦੇ ਵਿੱਚੋਂ ਬਹੁਤ ਕੁਝ ਮਿਲਦਾ। ਤੇ ਅੱਜ ਆਏ ਹੋ ਤੁਸੀਂ ਆਪਣੇ ਘਰ ਦੀ, ਆਪਣੇ ਵੀਰਾਂ ਦੀ ਅਰਦਾਸ ਕਰਕੇ ਜਾਇਓ, ਦੁੱਬ ਪੱਟ ਕੇ ਜ਼ਰੂਰ ਲੈ ਜਾਇਓ, ਜਿਹਨੂੰ ਹਰਾ ਘਾਹ ਕਿਹਾ ਜਾਂਦਾ। ਉਹਦਾ ਕਾਰਨ ਇਹ ਹੁੰਦਾ ਸੀ, ਜਦੋਂ ਦੁੱਬ ਪੱਟ ਕੇ ਲੈ ਕੇ ਜਾਂਦੀਆਂ ਸੀ ਕੁੜੀਆਂ, ਉਹਨੂੰ ਜਾਂ ਉਸ ਦੁੱਬ ਨੂੰ ਆਪਣੇ ਭਰਾਵਾਂ ਦੀਆਂ ਪੱਗਾਂ ਵਿੱਚ ਟੰਗਿਆ ਜਾਂਦਾ ਸੀ ਜਾਂ ਜੇਬਾਂ ਵਿੱਚ ਪਾ ਦਿੱਤਾ ਜਾਂਦਾ ਸੀ। ਉਹਦਾ ਮਤਲਬ ਇਹ ਹੁੰਦਾ ਸੀ, ਜਿਵੇਂ ਜਿਵੇਂ ਉਹ ਹਰਾ ਘਾਹ ਸੁੱਕਦਾ ਜਾਂਦਾ ਸੀ, ਉਵੇਂ ਉਵੇਂ ਤੁਹਾਡੇ ਘਰ ਦੀਆਂ ਪ੍ਰੋਬਲਮਾਂ, ਸਮੱਸਿਆਵਾਂ ਉਹ ਘਰ ਚੋਂ ਖਤਮ ਹੁੰਦੀਆਂ ਸੀ। ਘਰਾਂ ਦੇ ਵਿੱਚ ਦਾ ਪਤਾ ਨਹੀਂ ਕਿਹੜੀ ਕੁੜੀ ਕਿੰਨਾ ਕੁ ਪਰਮਾਤਮਾ ਦੇ ਨੇੜੇ ਹੋਊਗੀ, ਪਤਾ ਨਹੀਂ ਕਿਹੜੀ ਕੁੜੀ ਕਿੰਨੀ ਕੁ ਬਾਣੀ ਦੇ ਨਾਲ ਜੁੜੀ ਹੋਊਗੀ। ਇੱਥੇ ਆਪਾਂ ਬਣ ਬਣ ਦੀ ਲੱਕੜੀ ਹੋਏ ਆ, ਪਤਾ ਨਹੀਂ ਕਿਹਦੇ ਵਿੱਚ ਰੱਬ ਵਸਦਾ। ਮੈਂ ਤੁਹਾਨੂੰ ਥੋੜੀ ਜਿਹੀ ਉਦਾਹਰਨ ਦਿੰਨਾ। ਸਿੱਧੂ ਮੂਸੇਵਾਲੇ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਦਾ ਸਾਡੇ ਨਾਲ ਬਹੁਤ ਨੇੜੇ ਦਾ ਰਿਸ਼ਤਾ। ਮਾਤਾ ਚਰਨ ਸੁੱਚੇ ਮੋਤੀ ਭੇਂਟ ਕਰਕੇ ਅਰਦਾਸ ਕਰੀ ਸੀ ਉਸ ਮਾਂ ਦੇ ਲਈ ਕਿ ਟੁੱਟੀ ਹੋਈ ਮਾਂ ਜੁੜ ਜੇ, ਟੁੱਟੀ ਹੋਈ ਮਾਂ ਦੇ ਚਿਹਰੇ ਤੇ ਰੌਣਕ ਆ ਜੇ। ਇਹ ਮੈਂ ਉਦਾਹਰਨ ਤਾਂ ਦੇ ਰਿਹਾ ਤੁਹਾਨੂੰ ਕਿਉਂਕਿ ਤੁਹਾਡੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨ ਆ, ਤੁਹਾਡੇ ਲਈ ਇੱਕ ਬਹੁਤ ਵੱਡਾ ਹੌਸਲਾ। ਦੁਨੀਆ ਤੇ ਮਰਦੇ ਆਪਾਂ ਬਹੁਤ ਵੇਖੇ ਨੇ, ਬਹੁਤ ਵੱਡੇ ਵੱਡੇ ਮਰੇ ਨੇ ਤੇ ਗਏ ਨੇ, ਭਾਈ ਕੋਈ ਆਉਂਦਾ ਆਪਾਂ ਨੇ ਕੋਈ ਨਹੀਂ ਵੇਖਿਆ। ਉਸ ਅਕਾਲ ਪੁਰਖ ਵਾਹਿਗੁਰੂ ਦੀ ਐਸੀ ਕਿਰਪਾ ਹੋਈ ਕਿ ਸਿੱਧੂ ਮੂਸੇਵਾਲੇ ਦੇ ਘਰ ਦੁਬਾਰਾ ਇੱਕ ਬੱਚੇ ਦੀ ਕਿਲਕਾਰੀ ਵੱਜੀ। ਉਹ ਲੱਖਾਂ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਸੀ ਹੋ ਕੇ ਸਾਡੀਆਂ ਕੁੜੀਆਂ ਨੇ ਮਾਤਾ ਚਰਨ ਕੌਰ ਨੂੰ ਸੁੱਚੇ ਮੋਤੀ ਭੇਂਟ ਕਰੀ ਸੀ, ਅਰਦਾਸ ਕਰੀ ਸੀ, ਅਕਾਲ ਪੁਰਖ ਵਾਹਿਗੁਰੂ ਇਹਨਾਂ ਦੇ ਘਰ ਇਹਨਾਂ ਦਾ ਬੱਚਾ ਵਾਪਸ ਆ ਜਾਏ। ਪਰ ਇਸ ਵਾਰ ਵਾਲੀਆਂ ਤੀਆਂ ਅਸੀਂ ਬੜੇ ਚਾਵਾਂ ਨਾਲ ਮਨਾਈਆਂ ਸੀ। ਇਸ ਵਾਰ ਅਸੀਂ ਚਾਵਾਂ ਨਾਲ ਬਾਪੂ ਜੀ ਨੂੰ, ਇਸ ਕਰਕੇ ਭੈਣੋ ਜਦੋਂ ਤੁਸੀਂ ਇਕੱਠੀਆਂ ਹੁੰਦੇ ਹੋ ਨਾ, ਪਤਾ ਨਹੀਂ ਕਿਹਦੀਆਂ ਅਰਦਾਸਾਂ ਲੱਗ ਜਾਣ। ਸੋ ਇਸ ਕਰਕੇ ਤੁਸੀਂ ਅੱਜ ਆਏ ਹੋ ਸਾਰੇ ਆਪਣੇ ਅਕਾਲ ਪੁਰਖ ਵਾਹਿਗੁਰੂ ਅੱਗੇ, ਅਸੀਂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਕੇ ਜਾਇਓ। ਅੱਜ ਇਕੱਠੇ ਘਰੇ ਬੋਲੀਆਂ ਤੇ ਗਿੱਧਾ ਪਵੇ, ਕਿਸੇ ਦੇ ਘਰੇ ਕੀਰਨੇ ਨਾ ਪੈਣ, ਕਿਸੇ ਦੇ ਘਰੇ ਸੱਥਰ ਨਾ ਵਿਸੇ। ਇਹ ਤੀਆਂ ਦਾ ਮਤਲਬ ਇਹੀ ਹੁੰਦਾ ਸੀ, ਕੁੜੀਆਂ ਇਕੱਠੀਆਂ ਹੋ ਕੇ ਅਰਦਾਸਾਂ ਕਰਦੇ ਸੀ। ਤਾਂ ਮੈਂ ਤੁਹਾਨੂੰ ਉੱਚੀ ਉੱਚੀ ਕਹਿੰਦਾ ਸੀ, ਕੁੜੀਓ ਉੱਚੀ ਉੱਚੀ ਚੀਕਾਂ ਮਾਰੋ, ਹੱਸੋ ਖੇਡੋ, ਤਾਂ ਕਿ ਤੁਹਾਡੇ ਅੰਦਰ ਜਾਵੇ। ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਸੋ ਤੁਸੀਂ ਆਏ ਹੋ, ਉਹ ਦੁੱਬ ਪੱਟ ਕੇ ਲੈ ਕੇ ਜਾਇਓ, ਆਪਣੇ ਘਰਾਂ ਦੇ ਵਿੱਚ ਜਾ ਕੇ ਰੱਖਿਓ ਤੇ ਆਪਣੇ ਭਰਾਵਾਂ ਦੀ ਅਰਦਾਸ ਕਰਿਓ। ਇੱਕ ਵਾਰ ਫੇਰ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹਣਾ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਹੋਵੇ। ਆਪਾਂ ਫੇਰ ਅਗਲੇ ਬਲੇ ਬਰੇ ਫੇਰ ਮਿਲਾਂਗੇ। ਤੁਹਾਡੀ ਚੜ੍ਹਦੀ ਕਲਾ ਲਈ, ਤੁਹਾਡੀਆਂ ਉਮਰਾਂ ਲੰਬੀਆਂ ਉਮਰਾਂ ਦੇ ਲਈ ਹੈਗਾ। ਮੈਂ ਕੋਈ ਸਿੰਗਰ ਨਹੀਂ ਹੈਗਾ, ਕੋਈ ਕਲਾਕਾਰ ਨਹੀਂ ਹਾਂ। ਤੁਹਾਡੇ ਵਰਗੀਆਂ ਭੈਣਾਂ ਦਾ ਪਿਆਰ ਮੈਨੂੰ ਦੇਸਾਂ ਵਿਦੇਸ਼ਾਂ ਤੱਕ ਲੈ ਗਿਆ। ਮੈਂ ਤਾਜ਼ੀ ਉਦਾਹਰਨਾਂ ਤੁਹਾਡੇ ਸਾਹਮਣੇ, ਜਿੱਦੇ ਦਾ ਮੈਂ ਕੁੜੀਆਂ ਦੇ ਲਈ ਉਪਰਾਲੇ ਕਰੇ ਨੇ ਨਾ, ਮੈਂ ਤਾਂ ਮੈਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਇਹਨਾਂ ਭੈਣਾਂ ਦੇ ਲਈ ਜ਼ਰੂਰ ਕੁਛ ਨਾ ਕੁਛ ਕਰਿਆ ਕਰੋ। ਇਹਨਾਂ ਭੈਣਾਂ ਦੇ ਲਈ ਤੁਸੀਂ ਕੋਈ ਉਪਰਾਲੇ ਕਰਿਆ ਕਰੋ। ਇਹਨਾਂ ਦੇ ਲਈ ਜਿੰਨਾ ਹੋ ਸਕਦਾ, ਜਿੰਨਾ ਇਹਨਾਂ ਦੇ ਲਈ ਕਰਾਂਗੇ ਉਨਾ ਹੀ ਘੱਟ ਹੈ। ਅਸੀਂ ਇਹਨਾਂ ਨੂੰ ਮੌਕੇ ਦਿਆ ਕਰੀਏ ਹੱਸਣ ਦੇ, ਖੇਡਣ ਦੇ, ਆਜ਼ਾਦ ਕਰਿਆ ਕਰੀਏ। ਸਾਰੀਆਂ ਭੈਣਾਂ ਚਾਈਂ ਚਾਈਂ ਆਪਦੇ ਘਰੇ ਵਸਣ। ਮੈਂ ਨਹੀਂ ਚਾਹੁੰਦਾ ਕਿਸੇ ਦੀ ਧੀ ਘਰ ਆ ਕੇ ਬੈਠੇ। ਘਰ ਜ਼ਰੂਰ ਆਵੇ ਪਰ ਚਾਵਾਂ ਨਾਲ ਆਵੇ, ਪਰ ਕਦੇ ਰੁੱਸ ਕੇ ਜਾਂ ਟੁੱਟ ਕੇ ਨਾ ਆਵੇ। ਸਾਡੀਆਂ ਤੇ ਇਹੀ ਅਰਦਾਸਾਂ ਨੇ ਭੈਣੋ ਮੇਰੀ, ਮੇਰੀ ਉਮਰ ਵੀ ਤੁਹਾਨੂੰ ਲੱਗ ਜੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਹੁਤ ਬਹੁਤ
ਉਹ ਯਾਰ ਇੱਧਰ hello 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 hello, ਇੱਧਰ ਥੱਲੇ ਆ, ਲਾਈਵ ਇੱਧਰ ਚੱਲੀ ਜਾਂਦਾ ਯਾਰ, ਇੱਧਰ ਮੂੰਹ ਕਰ। ਇਹ ਥੱਲੇ ਆ, ਫੋਟੋ ਇੱਥੇ ਆ, ਮੇਰੇ ਕੋਲ ਇੱਥੇ ਆ ਜਾ। ਉਹ ਇੱਥੇ ਆ ਜਾ ਭਰਾਵਾ। ਕਿਉਂ ਗਾਲਾਂ ਕਢਾਇਆ ਕਮੈਂਟਾਂ 'ਚ? ਉਹੀ ਗੱਲ, ਬੁੱਧੂ ਵਾਲੀ ਗੱਲ। ਇਹ ਕਿੱਥੇ ਜਾ ਫੋਟੋਗ੍ਰਾਫ ਖਰਾਬ ਕਰਨਾ ਹੀ ਕਰਨਾ ਇਹਨਾਂ ਨੇ, ਇਹਨਾਂ ਨੇ ਆਪਦਾ ਸੂਤ ਵੇਖਣਾ ਬਸ।
ਸੋ ਬਹੁਤ ਬਹੁਤ ਧੰਨਵਾਦ। ਸੋ ਅੱਜ ਤਾੜੀਆਂ ਨਹੀਂ, ਹੂਟਿੰਗ ਹੋਣੀ ਚਾਹੀਦੀ ਹੈ ਸਰਪਾਲ ਸਿੰਘ ਸਮਾਓ ਜੀ ਦੇ ਲਈ। ਸੋ ਕੂਕਾਂ ਦੇ ਨਾਲ ਅੱਜ ਪਤਾ ਲੱਗੇ। ਸੋ ਬਹੁਤ ਬਹੁਤ ਧੰਨਵਾਦ ਸਰਪਾਲ ਸਿੰਘ ਸਮਾਓ ਜੀ ਦਾ ਜੋ ਯਾਦਗਾਰ ਸਨਮਾਨ ਹੈ। ਪੂਰੀ ਪ੍ਰਬੰਧਕੀ ਟੀਮ ਪਰਮਜੀਤ ਮੈਮ ਅਤੇ ਉਹਨਾਂ ਦੇ ਨਾਲ ਹੀ ਗੁਰਜੀਤ ਕੌਰ ਤੇ ਉਹਨਾਂ ਦੇ ਨਾਲ ਹੀ ਬਲਜਿੰਦਰ ਕੌਰ, ਮਨਜੀਤ ਕੌਰ, ਹਰਪਾਲ ਕੌਰ, ਗਗਨਦੀਪ ਅਤੇ ਉਹਨਾਂ ਦੇ ਨਾਲ ਹੀ ਨਰਿੰਦਰਜੀਤ ਅਤੇ ਅਮਰਜੀਤ ਮੈਮ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜੋ ਇਹਨਾਂ ਦੇ ਵੱਲੋਂ ਐਡਾ ਵੱਡਾ ਮੇਲਾ ਕਰਵਾ ਕੇ ਅੱਜ ਸਰਪਾਲ ਸਿੰਘ ਸਮਾਓ ਜੀ ਨੂੰ ਉਹ ਮਿੱਠੀਆਂ ਯਾਦਾਂ ਦੇ ਨਾਲ ਨਵਾਜਿਆ ਗਿਆ, ਇੱਕ ਬਹੁਤ ਸੋਹਣੇ ਸਨਮਾਨ ਚਿੰਨ੍ਹ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇਸੇ ਤਰ੍ਹਾਂ ਤੋਂ ਗੁਜ਼ਾਰਿਸ਼ ਕਰਾਂ ਵੀ ਤੁਸੀਂ ਨੇ ਜਾਣਾ ਨਹੀਂ, ਤੁਸੀਂ ਆਪ ਫੰਕਸ਼ਨ ਹੈ, ਤੁਹਾਡਾ ਮੇਲਾ ਹੈ, ਇਹ ਲਾਈਵ ਕੀਤਾ ਸਾਡੇ D R L four live, ਇਹਨੂੰ ਸਾਰਿਆਂ ਨੇ ਤੁਸੀਂ ਸਬਸਕ੍ਰਾਈਬ ਕਰਨਾ ਅਤੇ ਲਾਈਕ ਕਮੈਂਟ ਤਾਂ ਜ਼ਰੂਰ ਕਰਨਾ ਕਿ ਸਾਨੂੰ ਕਿੰਨਾ ਕੁ ਵਧੀਆ ਲੱਗਿਆ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੋ ਮੈਮ ਸਾਡੇ ਆਜੋ।
ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਮਿਸਿਸ ਦਈਆ ਜੀ ਆਏ ਸੀ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਭੈਣ ਜੀ ਗੁਰਜੀਤ ਕੌਰ ਜੀ ਸਾਡੇ ਦਰਮਿਆਨ ਪਹੁੰਚੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਭੈਣ ਰਿੰਪੀ ਘਾਲੀ ਫੁੱਲ ਇਕੱਠਾ ਕਰਕੇ ਸਾਨੂੰ ਇਸ ਮੇਲੇ ਨੂੰ ਸੰਪੂਰਨ ਕਰਨ ਵਾਸਤੇ ਆਪਣਾ ਵੱਡਾ ਯੋਗਦਾਨ ਪਾਇਆ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮੈਂ ਕੁਝ ਨਾਮ ਨੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇਸ ਮੇਲੇ ਨੂੰ ਕਰਵਾਉਣ ਵਾਸਤੇ, ਜੀਤਪਾਲ ਸਿੰਘ ਬਰਾੜ ਇਕਵੰਜਾ ਸੌ ਰੁਪਿਆ, ਸਾਡੀ ਭੈਣ ਗੁਰਜੀਤ ਕੌਰ ਇਕਵੰਜਾ ਸੌ ਰੁਪਿਆ, ਸਾਡੀ ਭੈਣ ਰੈਂਪੀ ਘਾਲੀ ਇੱਕੀ ਸੌ ਰੁਪਿਆ ਤੇ ਹੋਰ ਬੇਅੰਤ ਮਾਇਆ ਜਿਹੜੀ ਸਾਡੇ ਇਸ ਮੇਲੇ ਨੂੰ ਕਰਵਾਉਣ ਵਾਸਤੇ। ਹੋਰ ਪ੍ਰੋਗਰਾਮ ਆ ਜਿਹੜਾ ਆਪਾਂ ਕਰਿਆ ਕਰਾਂਗੇ ਤੇ ਪ੍ਰੋਗਰਾਮ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋਣਾ, ਕਿਉਂਕਿ ਸਾਡੇ ਬੂੰਦ ਬੂੰਦ ਨਾਲ ਤਲਾਬ ਭਰਨਾ। ਤੇ ਅੱਜ ਤੁਸੀਂ ਵੇਖ ਰਹੇ ਹੋ ਕਿ ਪਿਛਲੀ ਵਾਰ ਸਾਡਾ ਇਦੂੰ ਅੱਧਾ ਇਕੱਠ ਸੀ ਤੇ ਅੱਜ ਦੇ ਮੇਲੇ ਦਾ ਜਿਹੜਾ ਇਕੱਠ ਆ ਉਹ ਦੱਸ ਰਿਹਾ ਕਿ ਤੁਹਾਨੂੰ ਇਸ ਮੇਲੇ ਦੀ ਕਿੰਨੀ ਕੁ ਤਾਂਘ ਸੀ। ਵੀਰ D R L four live ਜੋ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਆਪਣੇ ਚੈਨਲ ਦੇ ਜ਼ਰੀਏ ਸਾਡਾ ਇਹ ਪ੍ਰੋਗਰਾਮ ਦਿਖਾ ਰਿਹਾ। ਨਿਸ਼ਾਨ ਡੀਜੇ ਸਾਡਾ ਵੀਰ, ਜਿਨ੍ਹਾਂ ਨੇ ਪਿਛਲੇ ਸਾਲ ਵੀ ਇਹ ਸੇਵਾ ਕੀਤੀ ਸੀ ਤੇ ਇਸ ਸਾਲ ਵੀ ਸਾਡੇ ਨਾਲ ਮੇਲੇ ਦੀ ਸ਼ਾਨ ਨੇ। ਸੋ ਹੋਰ ਬਹੁਤ ਸਾਰੀਆਂ, ਸਾਡੀ ਭੈਣ ਸ਼ਮਾ, ਜਿਨ੍ਹਾਂ ਨੇ ਵਡਮੁੱਲਾ ਯੋਗਦਾਨ ਆਪਣੀ ਕਮਾਈ ਦੇ ਵਿੱਚੋਂ ਸਾਡੇ ਵਾਸਤੇ ਭੇਜਿਆ ਸੀ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜੇ ਕਿਸੇ ਦਾ ਨਾਮ ਬੋਲਣ ਵੱਲੋਂ ਰਹਿ ਗਿਆ ਹੋਵੇ ਤਾਂ ਪਲੀਜ਼ ਮਾਫ ਕਰਨਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੀ ਅਣਗਿਣਤ ਮਾਇਆ ਉਹ ਸਾਡੇ ਕੋਲੇ ਪਹੁੰਚੀ ਆ। ਅਸੀਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਆਵਾਜ਼ ਬੰਦ ਕਰ ਦੀ, ਮਿਊਟ ਕਰਦੀ, ਆਵਾਜ਼ ਬੰਦ ਕਰ।